ਦੋਸਤੋ, ਅੱਜ ਤੁਹਾਡੇ ਨਾਲ ਬਾਬਾ ਗੋਦੜ singh rangreta ਦੀ ਜੀਵਨੀ ਸਾਂਝੀ ਕਰਨ ਲੱਗੇ ਹਾਂ। ਸਾਰੀ ਕਹਾਣੀ ਸੁਣ ਕੇ ਤੁਸੀਂ ਹੈਰਾਨ ਹੋਵੋਗੇ ਕਿ ਅੰਗਰੇਜ਼ਾਂ ਖਿਲਾਫ ਆਜ਼ਾਦੀ ਦਾ ਮੁੱਢ ਬੰਨ੍ਹਣ ਵਾਲੇ ਪਹਿਲੇ ਸ਼ਖਸ ਪੰਜਾਬ ਵਿੱਚੋਂ ਜਨਮੇ। ਇਹ ਸਿਹਰਾ ਸਭ ਤੋਂ ਪਹਿਲਾਂ ਪੰਜਾਬ ਸਿਰ ਜਾਂਦਾ ਹੈ। ਉਸ ਤੋਂ ਬਾਅਦ ਪੰਜਾਬ ਵਿੱਚ ਮਾਣਮੱਤੀ ਕੌਮ ਮਜ਼੍ਹਬੀ ਸਿੱਖ ਦੇ ਮਹਾਨ ਜਰਨੈਲ ਬਾਬਾ ਗੋਦੜ singh rangreta ਦੇ ਸਿਰ ਜਾਂਦਾ ਹੈ। ਇਹਨਾਂ ਦੀ ਅੰਗਰੇਜ਼ਾਂ ਖਿਲਾਫ ਲੜਾਈ ਅਤੇ ਫਾਂਸੀ ਲੱਗਣ ਦਾ ਸਮਾਂ ਸੰਨ ਅਠਾਰਾਂ ਸੌ ਇਕਵੰਜਾ ਈਸਵੀ ਦਾ ਹੈ। ਜ਼ਿਕਰਯੋਗ ਗੱਲ ਇਹ ਵੀ ਹੈ ਕਿ ਦੇਸ਼ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਵੱਖ-ਵੱਖ ਸਮੇਂ ਤੇ ਆਜ਼ਾਦੀ ਦਾ ਬਿਗਲ ਵੱਜਿਆ, ਜਿਸ ਤਰ੍ਹਾਂ ਮੰਗਲ ਪਾਂਡੇ ਅਠਾਰਾਂ ਸੌ ਸਤਵੰਜਾ, ਰਾਣੀ ਝਾਂਸੀ ਅਠਾਰਾਂ ਸੌ ਅਠਵੰਜਾ, ਮਦਨ ਲਾਲ ਢੀਂਗਰਾ ਉੱਨੀ ਸੌ ਨੌ, ਸਰਦਾਰ ਭਗਤ singh ਉੱਨੀ ਸੌ ਇਕੱਤੀ ਅਤੇ ਲਾਲਾ ਲਾਜਪਤ ਰਾਏ ਉੱਨੀ ਸੌ ਅਠਾਈ। ਆਪਣੇ ਆਪਣੇ ਸਮੇਂ ਤੇ ਕ੍ਰਾਂਤੀਕਾਰੀਆਂ ਨੇ ਸ਼ਹੀਦੀ ਪਾਈ ਤੇ ਇਹ ਬਾਬਾ ਗੋਦੜ singh rangreta ਦਾ ਫਾਂਸੀ ਦਾ ਸਮਾਂ ਅਗਸਤ ਅਠਾਰਾਂ ਸੌ ਇਕਵੰਜਾ ਈਸਵੀ ਹੈ। ਇਸ ਕਰਕੇ ਇਹਨਾਂ ਨੂੰ ਇਹਨਾਂ ਸਾਰੇ ਮਹਾਨ ਕ੍ਰਾਂਤੀਕਾਰੀਆਂ ਦਾ ਰੋਲ ਮਾਡਲ ਮੰਨਿਆ ਜਾ ਸਕਦਾ ਹੈ। ਸਮੇਂ ਇਹ ਉੱਤਰ ਭਾਰਤ ਦਾ ਸਭ ਤੋਂ ਚਰਚਿਤ ਕੇਸ ਸੀ। ਇਹ ਪੰਜਾਬ, ਦਿੱਲੀ ਤੇ ਕਲਕੱਤੇ ਹੁੰਦੇ ਹੋਏ ਬ੍ਰਿਟੇਨ ਦੀ army ਦੇ ਵਿੱਚ ਗੂੰਜਿਆ ਤੇ ਹੁਣ ਇਸ ਦੇ ਵੱਖ-ਵੱਖ ਪਹਿਲੂਆਂ ਤੇ ਨਜ਼ਰ ਮਾਰਾਂਗੇ। ਸਭ ਤੋਂ ਪਹਿਲਾਂ ਇਸ ਕੇਸ ਨੂੰ ਸ਼੍ਰੀ ਸੀਤਾਰਾਮ ਕੋਹਲੀ M A, deputy keeper records of Punjab ਸਰਕਾਰ, ਦਫ਼ਤਰ ਮੋਨੋਗ੍ਰਾਫ ਚੌਦਾਂ, ਲਾਹੌਰ ਨੇ ਮਈ ਉੱਨੀ ਸੌ ਇਕੱਤੀ ਦੇ ਵਿੱਚ ਪ੍ਰਕਾਸ਼ਿਤ ਕੀਤਾ। ਹੁਣ ਇਸ ਕੇਸ ਦੇ ਆਧਾਰਿਤ ਪੂਰੀ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਮਹਾਰਾਜਾ ਰਣਜੀਤ singh ਦੇ ਸਮੇਂ ਪੰਜਾਬ ਦੀਆਂ ਚਾਰ ਵੱਡੀਆਂ ਸਟੇਟਾਂ ਸਨ। ਨੰਬਰ ਇੱਕ ਲਾਹੌਰ, ਨੰਬਰ ਦੋ ਮੁਲਤਾਨ, ਨੰਬਰ ਤਿੰਨ ਪਿਸ਼ਾਵਰ ਤੇ ਨੰਬਰ ਚਾਰ ਕਸ਼ਮੀਰ। ਮੁਲਤਾਨ ਪੰਜਾਬ ਦੀ ਚੌਥੀ ਤੇ ਸਭ ਤੋਂ ਵੱਡੀ ਰਿਆਸਤ ਸੀ, ਜਿਸ ਦੇ ਅੰਦਰ ਡੇਰਾ ਇਸਮਾਇਲ ਖਾਨ, ਜ਼ਿਲ੍ਹਾ ਮੁਲਤਾਨ, ਜ਼ਿਲ੍ਹਾ ਝੰਗ, ਜ਼ਿਲ੍ਹਾ ਮੀਆਂਵਾਲ ਅਤੇ ਉਹਦੇ ਨਾਲ ਲੱਗਦੀਆਂ ਛੋਟੀਆਂ ਰਿਆਸਤਾਂ ਦੇ ਇਲਾਕੇ ਸ਼ਾਮਲ ਸਨ। ਇਹ ਇੱਕ ਜ਼ਰਖੇਜ਼ ਤੇ ਖੁਸ਼ਹਾਲ ਸਟੇਟ ਸੀ, ਜਿਸ ਦੀ ਆਮਦਨ ਪੈਂਤੀ ਲੱਖ ਰੁਪਈਆ ਸਾਲਾਨਾ ਸੀ ਅਤੇ ਉਹਦੇ ਵਿੱਚੋਂ ਤੇਈ ਲੱਖ ਰੁਪਈਆ ਦੀਵਾਨ ਪੰਜਾਬ ਸਰਕਾਰ ਨੂੰ, ਜਾਣੀ ਕਿ khalsa ਦਰਬਾਰ ਨੂੰ ਹਰ ਸਾਲ ਨਜ਼ਰਾਨਾ ਦਿੰਦਾ ਸੀ। ਦੀਵਾਨ ਸਾਵਨ ਮੱਲ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰ ਦੀਵਾਨ ਮੂਲ ਰਾਜ ਨੂੰ ਮੁਲਤਾਨ ਦਾ ਗਵਰਨਰ ਥਾਪਿਆ ਗਿਆ ਤੇ ਇੱਧਰ ਮਹਾਰਾਜਾ ਰਣਜੀਤ singh ਜਾਣੀ ਕਿ khalsa ਦਰਬਾਰ ਦੀ ਤੇ ਅੰਗਰੇਜ਼ ਸਰਕਾਰ ਦੀ ਕਾਫੀ ਲੰਮਾ ਸਮਾਂ ਲੜਾਈ ਰਹੀ। ਅਠਾਰਾਂ ਸੌ ਚੁਤਾਲੀ ਤੋਂ ਲੈ ਕੇ ਅਠਾਰਾਂ ਸੌ ਛਿਆਲੀ ਤੱਕ ਅੰਗਰੇਜ਼ਾਂ ਤੇ khalsa ਦਰਬਾਰ ਦੀ ਆਪਸ ਵਿੱਚ ਜੰਗ ਜਾਰੀ ਰਹੀ। ਉਸ ਤੋਂ ਬਾਅਦ ਅੰਗਰੇਜ਼ਾਂ ਨੇ ਲਾਹੌਰ ਦਰਬਾਰ ਨੂੰ ਆਪਣੇ ਅਧੀਨ ਕਰ ਲਿਆ। ਦਰਬਾਰ ਨੂੰ ਆਪਣੇ ਅਧੀਨ ਕਰਦੇ ਹੀ ਅੰਗਰੇਜ਼ਾਂ ਨੇ ਅੱਠ ਫੌਜੀ ਅਫਸਰਾਂ ਦਾ ਇੱਕ ਕਮਿਸ਼ਨ ਥਾਪਿਆ, ਜਿਸ ਨੂੰ ਕਮਿਸ਼ਨ ਆਫ ਰਜੈਂਸੀ ਕਿਹਾ ਜਾਂਦਾ ਹੈ। ਉਹਨਾਂ ਨੇ ਪੰਜਾਬ ਦੀ ਸਾਰੀ ਪਾਵਰ ਆਪਣੇ ਹੱਥ ਹੇਠ ਲੈ ਲਈ। ਉਹਨਾਂ ਕੋਲ ਇਹ ਵੀ ਅਧਿਕਾਰ ਸੀ ਕਿ ਕਿਸੇ ਵੀ ਉੱਚ ਅਧਿਕਾਰੀ ਨੂੰ ਗਵਰਨਰ, ਪ੍ਰਧਾਨ ਮੰਤਰੀ ਜਾਂ ਕਿਸੇ ਵੀ ਵੱਡੇ ਅਹੁਦੇ ਤੇ ਥਾਪਿਆ ਜਾ ਸਕਦਾ ਹੈ ਅਤੇ ਕਿਸੇ ਵੀ ਉੱਚ ਅਧਿਕਾਰੀ ਨੂੰ ਇਹਨਾਂ ਦੀ ਸਹਿਮਤੀ ਨਾਲ ਬਦਲੀ ਕੀਤਾ ਜਾ ਸਕਦਾ ਹੈ, ਭਾਵ ਕਿ ਕਿਸੇ ਉੱਚੇ ਅਹੁਦੇ ਤੋਂ ਲਾਹਿਆ ਜਾ ਸਕਦਾ ਹੈ ਜੋ ਪੰਜਾਬ ਦੇ ਲੋਕਾਂ ਦੇ ਵਿੱਚ ਦੇ ਹਿੱਤ ਵਿੱਚ ਨਹੀਂ ਸੀ। ਅੰਗਰੇਜ਼ਾਂ ਨੇ ਰੈਜੈਂਸੀ ਪਾਵਰ ਦਾ ਇਸਤੇਮਾਲ ਮੂਲ ਰੂਪ ਦੇ ਵਿੱਚ ਮੁਲਤਾਨ ਦੇ ਗਵਰਨਰ ਮੂਲ ਰਾਜ ਨੂੰ ਗੱਦੀਆਂ ਲਾਹੁਣ ਵਾਸਤੇ ਕੀਤਾ ਅਤੇ ਦੂਸਰੀ ਵਾਰ ਇਸ ਪਾਵਰ ਦਾ ਇਸਤੇਮਾਲ ਇਸ ਪਾਵਰ ਦਾ ਇਸਤੇਮਾਲ ਨਾਭਾ ਰਿਆਸਤ ਦੇ ਰਾਜੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਗੱਦੀਆਂ ਲਾਹੁਣ ਵਾਸਤੇ ਕੀਤਾ ਗਿਆ। ਹੁਣ ਗੱਲ ਆਪਣੇ ਸਬਜੈਕਟ ਦੀ ਕਰੀਏ। ਮੁਲਤਾਨ ਦੀ ਹਕੂਮਤ ਨੂੰ ਚਲਾਉਣ ਵਾਸਤੇ ਸਰ ਐਫ ਕਿਊਰੀ ਨੇ ਦੋ ਅੰਗਰੇਜ਼ ਅਫਸਰ ਡਿਟੇਲ ਕੀਤੇ। ਇੱਕ ਦਾ ਨਾਮ ਸੀ ਮਿਸਟਰ ਵਾਨਸ ਐਗਨਿਊ, ਇਹ ਕੈਪਟਨ ਸੀ। ਦੂਸਰੇ ਦਾ ਨਾਮ ਸੀ ਲੈਫਟੀਨੈਂਟ ਐਂਡਰਸਨ। ਇਹਨਾਂ ਦੇ ਨਾਲ ਕਾਹਨ ਸਿੰਘ ਮਾਨ ਨੂੰ ਡਿਟੇਲ ਕਰ ਦਿੱਤਾ ਅਤੇ ਅਠਾਰਾਂ ਅਪ੍ਰੈਲ ਅਠਾਰਾਂ ਸੌ ਅਠਤਾਲੀ ਨੂੰ ਇਹਨਾਂ ਦੇ ਨਾਲ ਇੱਕ ਵੱਡੀ ਫੌਜ ਤਿਆਰ ਕਰ ਦਿੱਤੀ, ਜਿਹਦੇ ਵਿੱਚ ਪੰਦਰਾਂ ਸੌ ਘੋੜਸਵਾਰ, ਜਿਹਨੂੰ ਕੈਵਲਰੀ ਫੌਜ ਕਹਿੰਦੇ ਸੀ, ਤੇ ਦੋ ਕੰਪਨੀਆਂ ਗੋਰਖਾ ਰੈਜੀਮੈਂਟ ਦੀਆਂ ਅਤੇ ਛੇ ਤੋਪਾਂ ਉਹਨਾਂ ਦੇ ਨਾਲ ਲਸ਼ਕਰ ਲੈ ਕੇ ਇਹਨਾਂ ਨੇ ਲਾਹੌਰ ਤੋਂ ਮੁਲਤਾਨ ਦੇ ਕਿਲ੍ਹਿਆਂ ਦੇ ਨੇੜੇ ਇੱਕ ਈਦਗਾਹ ਦੇ ਨੇੜੇ ਛਾਉਣੀ ਨੁਮਾ ਏਰੀਏ ਦੇ ਵਿੱਚ ਆਪਣੀਆਂ ਤੋਪਾਂ ਤੇ ਸੈਨਾ ਤਾਇਨਾਤ ਕਰ ਦਿੱਤੀ। ਉਧਰੋਂ ਮੁਲਤਾਨ ਸਟੇਟ ਦੇ ਗਵਰਨਰ ਕੋਲ ਵੀ ਇੱਕ ਤਰ੍ਹਾਂ ਦੀ ਭਾਰੀ ਫੌਜ ਸੀ। ਮੁਲਤਾਨ ਦੇ ਆਲੇ ਦੁਆਲੇ ਛੇ ਵੱਡੇ ਕਿਲ੍ਹੇ ਸਨ। ਛੇ ਕਿਲ੍ਹਿਆਂ ਦੇ ਵਿੱਚ ਵੱਖ-ਵੱਖ ਟਾਈਪ ਦੀ ਫੌਜ ਮੌਜੂਦ ਸੀ, ਜਿਸ ਤਰ੍ਹਾਂ ਡੋਗਰਾ ਫੌਜ, ਪਠਾਨ ਫੌਜ, ਨਾਲ ਇੱਕ ਸਿੱਖ ਲਾਈਟ ਇਨਫੈਂਟਰੀ, ਜਿਸ ਨੂੰ ਉਸ ਸਮੇਂ ਅਕਾਲ ਫੌਜ ਕਿਹਾ ਜਾਂਦਾ ਸੀ। ਮੁਲਤਾਨ ਦੇ ਜਿਸ ਕਿਲ੍ਹੇ ਅੰਦਰ ਇਹ ਲੜਾਈ ਦਾ ਫਰੰਟ ਖੁੱਲ੍ਹਿਆ, ਉਸ ਕਿਲ੍ਹੇ ਦੇ ਵਿੱਚ ਕੁਦਰਤ ਵਸ ਮਜ਼੍ਹਬੀ ਸਿੱਖਾਂ ਦੀ ਇੱਕ ਡੇਢ ਸੌ ਤੋਂ ਦੋ ਸੌ ਗਿਣਤੀ ਦੇ ਵਿਚਕਾਰ ਚੱਕਰਧਾਰੀ ਫੌਜ ਸੀ, ਜਿਸ ਕੋਲ ਬਕਾਇਦਾ ਆਸਤਰ ਸ਼ਸਤਰ ਤੇ ਘੋੜਸਵਾਰੀ ਦੀ ਟ੍ਰੇਨਿੰਗ ਸੀਗੀ। ਇਹ ਇਨਫੈਂਟਰੀ ਬੜੀ ਜ਼ਬਰਦਸਤ, ਅੱਜ ਦੀ ਕਮਾਂਡੋ, ਪੈਰਾ ਕਮਾਂਡੋ ਦੇ ਵਾਂਗ ਕੰਮ ਕਰਦੀ ਸੀ। ਮਹਾਰਾਜਾ ਮੂਲ ਰਾਜ ਦੇ ਦਿੱਤੇ ਸਰਕਾਰੀ ਹੁਕਮਾਂ ਦੀ ਵਿਰੋਧਤਾ ਦੇ ਵਿੱਚ ਅੰਗਰੇਜ਼ ਅਫਸਰਾਂ ਕਾਹਨ ਸਿੰਘ ਮਾਨ ਅਤੇ ਮਹਾਰਾਜਾ ਮੂਲ ਰਾਜ ਦੇ ਵਿੱਚ ਆਨਾਕਾਨੀ ਹੋਈ, ਜਿਸ ਤੋਂ ਫਰੰਟ ਲੜਾਈ ਵਿੱਚ ਬਦਲ ਗਿਆ। ਇੱਕ ਪਾਸੇ ਮੂਲ ਰਾਜ ਆਪਣੇ ਦੀਵਾਨ ਏ ਖਾਸ ਦੇ ਵਿੱਚ ਪਹੁੰਚ ਗਿਆ ਤੇ ਦੂਸਰੇ ਪਾਸੇ ਅੰਗਰੇਜ਼ ਅਫਸਰ ਫਾਇਰਿੰਗ ਅਤੇ ਗੁੱਥਮ ਗੁੱਥਾ ਲੜਾਈ ਤੋਂ ਭੱਜਦੇ ਹੋਏ ਈਦਗਾਹ ਵਿੱਚ ਜਾ ਛੁਪੇ। ਅੱਗੇ ਪਿੱਛੇ ਬੈਠੀ ਗੋਰਖਾ ਫੌਜ ਨੇ ਤੋਪਾਂ ਨਾਲ ਫਾਇਰਿੰਗ ਸ਼ੁਰੂ ਕਰ ਦਿੱਤੀ। ਗੋਰਖਾ ਫੌਜ ਦੀਆਂ ਛੇ ਕੰਪਨੀਆਂ ਮੁਲਤਾਨ ਦੇ ਕਿਲ੍ਹਿਆਂ ਤੇ ਗੋਲਾ ਬਰੂਦ ਦੀ ਬਾਰਿਸ਼ ਕਰਨ ਲੱਗੀਆਂ।
ਇਸੇ ਸਮੇਂ ਦੇ ਦੌਰਾਨ ਹੀ ਸਿੱਖ ਇਨਫੈਂਟਰੀ, ਜਿਸ ਨੂੰ ਅਕਾਲ ਰੈਜੀਮੈਂਟ ਕਿਹਾ ਜਾਂਦਾ ਹੈ, ਇਸ ਨੇ ਵੱਡੀ ਕਾਰਵਾਈ ਕੀਤੀ। ਆਪਣੇ ਡੇਢ ਸੌ ਤੋਂ ਦੋ ਸੌ ਘੋੜਸਵਾਰਾਂ ਦੀ ਗਿਣਤੀ ਬਿਨਾਂ ਤੋਪਾਂ ਦੀ ਪਰਵਾਹ ਕਰਦੇ ਹੋਏ ਦੁਸ਼ਮਣਾਂ ਦੇ ਈਦਗਾਹ ਵਾਲੀ ਜਗ੍ਹਾ ਤੇ ਸਖਤ ਸੁਰੱਖਿਆ ਦੇ ਘੇਰੇ ਨੂੰ ਤੋੜਦੇ ਹੋਏ, ਬਿਜਲੀ ਵਾਂਗ ਲਿਸ਼ਕਾਰੇ ਮਾਰਦੇ ਹੋਏ ਤੁਰੰਤ ਈਦਗਾਹ ਵਾਲੀ ਜਗ੍ਹਾ ਵਿੱਚ ਅੰਦਰ ਜਾ ਵੜੇ ਅਤੇ ਦੋਹਾਂ ਅਫਸਰਾਂ ਦੇ, ਮੇਜਰ ਐਂਡਰਸਨ ਤੇ ਐਗਨਿਊ ਦੇ ਸਿਰ ਕਲਮ ਕਰਕੇ ਨੇਜ਼ਾਂ ਤੇ ਟੰਗ ਕੇ ਮਿੰਟਾਂ ਸਕਿੰਟਾਂ 'ਚ ਬਾਜ ਦੀ ਫੁਰਤੀ ਵਾਂਗ ਆਪਣੇ ਸ਼ਿਵਰ ਵੱਲ ਨੂੰ ਅੱਗੇ ਵਧੇ। ਨੇਜ਼ਾਂ ਤੇ ਟੰਗੇ ਹੋਏ ਸਿਰਾਂ ਨੂੰ ਵੇਖਦੇ ਹੋਏ ਅਤੇ ਵੱਜਦੇ ਜੈਕਾਰਿਆਂ ਨੂੰ ਸੁਣ ਕੇ ਅੰਗਰੇਜ਼ ਫੌਜ ਨੂੰ ਭਾਜੜਾਂ ਪੈ ਗਈਆਂ। ਇਸ ਬਹਾਦਰੀ ਨੇ ਸਿੱਖਾਂ ਦੇ ਚਰਚੇ ਦੁਨੀਆ ਭਰ ਵਿੱਚ ਕਰਵਾਏ ਅਤੇ ਅੰਗਰੇਜ਼ਾਂ ਦੀ ਮੁਖਾਲਫਤ ਉਹਨਾਂ ਦੇ ਵਿਰੋਧੀ ਦੇਸ਼ਾਂ ਵਿੱਚ ਲਗਾਤਾਰ ਹੋਣ ਲੱਗੀ। ਦੂਜੇ ਪਾਸੇ ਅੰਗਰੇਜ਼ ਮੁਲਤਾਨ ਤੇ ਦੂਸਰੇ ਹਮਲੇ ਦੀ ਤਿਆਰੀ ਵਿੱਚ ਲੱਗ ਚੁੱਕੇ ਸਨ। ਇੱਧਰ ਮੁਲਤਾਨ ਦਾ ਗਵਰਨਰ ਮੂਲ ਰਾਜ ਸਖਤ ਬਿਮਾਰ ਹੋਣ ਕਰਕੇ ਸਾਰਾ ਪ੍ਰਬੰਧ ਤੇ ਸਾਰੀ ਜ਼ਿੰਮੇਵਾਰੀ ਜਥੇਦਾਰ ਬਾਬਾ ਗੋਦੜ ਸਿੰਘ ਦੇ ਕੰਧਿਆਂ ਤੇ ਜਾ ਪਈ। ਬਾਬਾ ਗੋਦੜ ਸਿੰਘ ਨੇ ਅੰਗਰੇਜ਼ਾਂ ਦਾ ਟੈਕਸ ਦੇਣਾ ਬਿਲਕੁਲ ਬੰਦ ਕਰ ਦਿੱਤਾ ਤੇ ਨਾਲ ਹੀ ਲਾਹੌਰ ਦਰਬਾਰ ਵਿੱਚ ਖਾਲਸਾ ਦਰਬਾਰ ਦੇ ਅਧੀਨ ਅੰਗਰੇਜ਼ਾਂ ਵੱਲੋਂ ਲਾਏ ਗਏ ਨੁਮਾਇੰਦਿਆਂ ਨੂੰ ਵੀ ਟੈਕਸ ਦੇਣਾ ਬੰਦ ਕਰ ਦਿੱਤਾ। ਹੁਣ ਜਥੇਦਾਰ ਬਾਬਾ ਗੋਦੜ ਸਿੰਘ ਨੇ ਬਣਦਾ ਹੋਇਆ ਟੈਕਸ ਸ਼੍ਰੀ ਅਕਾਲ ਤਖਤ ਨੂੰ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਇਹਦੇ ਹਵਾਲੇ ਬਾਅਦ ਦੇ ਵਿੱਚ ਆਪਾਂ ਚੱਲੇ ਹੋਏ ਕੇਸ ਦੇ ਗਵਾਹਾਂ ਤੋਂ ਵੇਖਾਂਗੇ। ਅੰਗਰੇਜ਼ਾਂ ਨੂੰ ਮੁਲਤਾਨ ਤੇ ਦੂਸਰਾ ਹਮਲਾ ਕਰਨ ਲਈ ਲਗਾਤਾਰ ਡੇਢ ਸਾਲ ਤੱਕ ਸਖਤ ਮੁਸ਼ੱਕਤ ਕਰਨੀ ਪਈ। ਅੰਗਰੇਜ਼ਾਂ ਨੇ ਪਿਸ਼ਾਵਰ ਅਤੇ ਕਸ਼ਮੀਰ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਅਫਗਾਨਿਸਤਾਨ ਦੇ ਸਾਰੇ ਬਾਰਡਰ ਨੂੰ ਸਿੰਧ ਤੋਂ ਲੈ ਕੇ ਦਰਾ ਖੈਬਰ ਤੱਕ ਚੰਗੀ ਤਰ੍ਹਾਂ ਕਵਰ ਕਰ ਲਿਆ ਤੇ ਉਸ ਤੋਂ ਬਾਅਦ ਅੰਗਰੇਜ਼ਾਂ ਦਾ ਧਿਆਨ ਮੁਲਤਾਨ ਸ਼ਹਿਰ ਵੱਲ ਹੋਇਆ। ਮੁਲਤਾਨ ਸੂਬੇ ਦੇ ਵਿੱਚ ਬੜੀ ਗਹਿਗੱਚ ਲੜਾਈ ਹੋਈ, ਜਿਸ ਤੋਂ ਬਾਅਦ ਜਥੇਦਾਰ ਬਾਬਾ ਗੋਦੜ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਤੋਂ ਬਾਅਦ ਜਥੇਦਾਰ ਬਾਬਾ ਗੋਦੜ ਸਿੰਘ ਅਤੇ ਗਵਰਨਰ ਮੂਲ ਰਾਜ ਦੇ ਖਿਲਾਫ ਇੱਕ ਸਰਕਾਰੀ ਮੁਕੱਦਮਾ ਦਾਇਰ ਹੋਇਆ, ਜਿਸ ਦਾ ਨਾਂ ਸੀ The Trial of Mool Raj, The Trial of Godar Singh Mazhabi Sikh. ਇਸ ਕੇਸ ਦੀ ਪੈਰਵੀ ਇਕੱਤੀ ਮਈ ਅਠਾਰਾਂ ਸੌ ਉਣੰਜਾ ਈਸਵੀ ਨੂੰ ਸ਼ੁਰੂ ਹੋਈ ਅਤੇ ਵੀਹ ਜੂਨ ਅਠਾਰਾਂ ਸੌ ਉਣੰਜਾ ਈਸਵੀ ਨੂੰ ਖਤਮ ਹੋਈ। ਇਹ ਮੁਕੱਦਮਾ ਗਵਰਨਰ ਜਨਰਲ ਆਫ ਇੰਡੀਆ ਦੀ ਹਦਾਇਤ ਅਤੇ ਭਾਰਤ ਸਰਕਾਰ ਦੇ ਪੱਤਰ ਨੰਬਰ ਛਿਆਨਵੇਂ ਦੇ ਤਹਿਤ ਦਰਜ ਕੀਤਾ ਗਿਆ। ਇਹ ਮਿਤੀ ਉੱਨੀ ਫਰਵਰੀ ਅਠਾਰਾਂ ਸੌ ਉਣੰਜਾ ਨੂੰ ਕਾਇਮ ਕੀਤੇ ਗਏ ਸਪੈਸ਼ਲ ਮਿਲਟਰੀ ਕਮਿਸ਼ਨ, ਜਿਸ ਨੂੰ ਕੋਰਟ ਮਾਰਸ਼ਲ ਕਮਿਸ਼ਨ ਕਿਹਾ ਜਾਂਦਾ ਹੈ, ਉਹਦੇ ਸਾਹਮਣੇ ਪੇਸ਼ ਕੀਤਾ ਗਿਆ।
ਉਸ ਕਮਿਸ਼ਨ ਵਿੱਚ ਗਠਿਤ ਹੋਏ ਸੱਤ ਮੈਂਬਰਾਂ ਦੇ ਨਾਮ ਇਸ ਪ੍ਰਕਾਰ ਸਨ। ਨੰਬਰ ਇੱਕ, ਮੇਜਰ ਆਰ ਐਸ ਪੁਲੇ, ਜੋ ਕਿ ਪਹਿਲੀ ਕੈਵਲਰੀ ਲਾਈਟ ਇਨਫੈਂਟਰੀ ਰੈਜੀਮੈਂਟ ਦੇ ਚਾਂਸਰ ਸਨ। ਨੰਬਰ ਦੋ, ਕੈਪਟਨ ਡਬਲਯੂ ਪੁਰਬ, ਨੌਵੀਂ ਰੈਜੀਮੈਂਟ ਦੇ ਮੈਂਬਰ ਸਨ। ਨੰਬਰ ਤਿੰਨ, ਕੈਪਟਨ ਡਬਲਯੂ ਸੀ ਕੁਰਤਿਸ, ਪਹਿਲੀ ਰੈਜੀਮੈਂਟ ਲਾਈਟ ਕੈਵਲਰੀ ਦੇ ਮੈਂਬਰ ਸਨ। ਨੰਬਰ ਚਾਰ, ਕੈਪਟਨ ਸੀ ਸੀ ਹੁਗਜ਼, ਚੌਥੀ ਐਨ ਆਈ ਰਾਈਫਲਜ਼ ਦੇ ਮੈਂਬਰ ਸਨ। ਨੰਬਰ ਪੰਜ, ਸੂਬੇਦਾਰ ਮੇਜਰ ਆਕਾਸ਼ singh, ਚੌਥੀ ਐਨ ਆਈ ਰਾਈਫਲਜ਼ ਦੇ ਇਹ ਵੀ ਇੱਕ ਮੈਂਬਰ ਸਨ। ਸੂਬੇਦਾਰ ਮੇਜਰ ਕੁਨੀਆ singh, ਚੌਥੀ ਆਰਟਲਰੀ ਰੈਜੀਮੈਂਟ ਦੇ ਮੈਂਬਰ ਸਨ ਤੇ ਸੱਤ ਨੰਬਰ ਤੇ ਕਰਨਲ ਸੁਭਾਸ਼ ਖਾਨ, ਲਾਹੌਰ ਦੇ ਸਿਵਲ ਸੇਵਾਵਾਂ ਦੇ ਜੱਜ ਸਨ। ਹੁਣ ਇਹ ਤਾਂ ਇਸ ਕੇਸ ਦੀ ਕਮੇਟੀ ਸੀਗੀ ਤੇ ਜਿਹੜੀ ਕਾਰਵਾਈ ਚਲਾਉਣ ਵਾਲੀ ਕਮੇਟੀ ਸੀ, ਉਹ ਹੁਗਜ਼ ਜੇਮਜ਼ ਡਿਪਟੀ ਕਲੈਕਟਰ ਤੇ ਸ਼ੁਕਰ ਦੇ ਮੈਜਿਸਟਰੇਟ ਜੱਜ ਐਡਵੋਕੇਟ ਨੇ ਸਾਰੀ ਕਾਰਵਾਈ ਚਲਾਈ। ਤੇ ਇਸ ਕੇਸ ਦਾ ਉਲੱਥਾ ਸੀ ਜਿਹੜਾ, ਉਹ ਗੇਂਦਾ ਰਾਏ ਮੁੰਸ਼ੀ ਨੇ punjabi ਵਿੱਚ ਕੀਤਾ ਤੇ ਇਹ ਕੇਸ ਜਥੇਦਾਰ ਬਾਬਾ ਗੋਦੜ singh ਨੇ ਖੁਦ ਲੜਿਆ। ਇਸ ਪੂਰੇ ਕੇਸ ਦੇ ਵਿੱਚ ਟੋਟਲ ਬਾਰਾਂ ਗਵਾਹ ਭੁਗਤੇ, ਜਿਨ੍ਹਾਂ ਦੇ ਵਿੱਚੋਂ ਇੱਕ ਗਵਾਹ ਆਪਣੀ ਗਵਾਹੀ ਮੁੱਕਰ ਚੁੱਕਿਆ ਸੀ ਅਤੇ ਗਿਆਰਾਂ ਗਵਾਹਾਂ ਦੇ ਵਿੱਚੋਂ ਲਗਭਗ ਸਾਰੇ ਗਵਾਹ ਜਥੇਦਾਰ ਬਾਬਾ ਗੋਦੜ singh ਜੀ ਦੇ ਬਰਖਲਾਫ ਭੁਗਤੇ ਤੇ ਉਹਨਾਂ ਨੇ ਆਪਣੀ ਗਵਾਹੀ ਇਸ ਤਰ੍ਹਾਂ ਦਿੱਤੀ, ਜਿਨ੍ਹਾਂ ਦੇ ਵਿੱਚੋਂ ਤਿੰਨ ਗਵਾਹਾਂ ਦੇ ਬਿਆਨ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਗਵਾਹ ਨੰਬਰ ਇੱਕ, ਵਜ਼ੀਰ ਅਲੀ ਖਾਨ, ਇਸਤਗਾਸ਼ਾ ਨੰਬਰ ਇੱਕ, ਉਹਨੇ ਬਾਬਾ ਗੋਦੜ singh ਜੀ ਦੇ ਖਿਲਾਫ ਇਸ ਤਰ੍ਹਾਂ ਗਵਾਹੀ ਦਿੱਤੀ। ਸੂਰਜ ਛੁਪ ਰਿਹਾ ਸੀ, ਹਨੇਰਾ ਪੈਣ ਵਾਲਾ ਸੀ, ਯੁੱਧ ਸ਼ੁਰੂ ਹੋ ਚੁੱਕਿਆ ਸੀ ਅਤੇ ਵੱਡੀ ਭੀੜ ਈਦਗਾਹ ਵੱਲ ਜਾ ਰਹੀ ਸੀ, ਜਿਨ੍ਹਾਂ ਦੇ ਵਿੱਚ ਸਭ ਤੋਂ ਮੂਹਰਲੀ ਟੋਲੀ ਦੇ ਵਿੱਚ ਸਿੱਖ ਸੈਨਿਕ ਸਨ ਤੇ ਇਹ ਈਦਗਾਹ ਦੇ ਸਾਹਮਣੇ ਵੱਲ ਜਾ ਰਹੇ ਸਨ। ਇਹ ਮਜ਼੍ਹਬੀ ਸਿੱਖਾਂ ਦਾ ਟੋਲਾ ਸੀ ਅਤੇ ਅਕਾਲੀ ਫੂਲਾ singh ਮਜ਼੍ਹਬੀ ਸਿੱਖ ਜਥੇਦਾਰ ਦੇ ਬੰਦੇ ਸਨ। ਹੁਣ ਇੱਥੋਂ ਇੱਕ ਗੱਲ ਸਿੱਧ ਹੁੰਦੀ ਹੈ ਕਿ ਉਸ ਸਮੇਂ ਦੇ ਲੋਕਾਂ ਨੇ, ਜਿਹੜੇ ਮੁਸਲਮਾਨਾਂ ਗਵਾਹਾਂ ਨੇ ਗਵਾਹੀ ਦਿੱਤੀ, ਉਹਦੇ ਵਿੱਚ ਅਕਾਲੀ ਫੂਲਾ singh, ਜੋ ਇੱਕ ਸਮੇਂ ਅਕਾਲ ਤਖਤ ਦੇ ਛੇਵੇਂ ਜਥੇਦਾਰ ਸਨ, ਉਹਨਾਂ ਨੂੰ ਮਜ਼੍ਹਬੀ ਸਿੱਖ ਹੋਣ ਦਾ ਮਾਣ ਦਿੱਤਾ। ਤੇ ਅਗਲੀ ਗਿਆ ਤੇ ਅਗਲੀ ਗਵਾਹੀ ਦੇ ਵਿੱਚ ਵਜ਼ੀਰ ਅਲੀ ਖਾਨ ਨੇ ਇਸ ਤਰ੍ਹਾਂ ਕਿਹਾ ਕਿ ਇਹ ਟੋਲਾ ਜਲਦੀ ਤੇ ਫੁਰਤੀ ਦੇ ਨਾਲ ਈਦਗਾਹ ਦੇ ਵਿੱਚ ਵੜਿਆ। ਇਹਨਾਂ ਨੇ ਦੋਵਾਂ ਅਫਸਰਾਂ ਮੇਜਰ ਐਗਨਿਊ ਅਤੇ ਮਿਸਟਰ ਐਂਡਰਸਨ ਦੇ ਸਿਰ ਕਲਮ ਕਰਕੇ ਨੇਜ਼ਾਂ ਤੇ ਟੰਗ ਕੇ ਜੈਕਾਰੇ ਲਾਉਂਦੇ ਹੋਏ ਬਾਜ਼ਾਰਾਂ ਦੀ ਭੀੜ ਵਿੱਚ ਦੀ ਮੁਲਤਾਨ ਦੇ ਕਿਲ੍ਹੇ ਅੰਦਰ ਆ ਦਾਖਲ ਹੋਏ। ਸਵਾਲ ਹੋਇਆ ਕਿ ਤੁਸੀਂ ਇਸ ਹਾਦਸੇ ਤੋਂ ਬਾਅਦ ਕਦੇ ਜਥੇਦਾਰ ਗੋਦੜ ਸਿੰਘ ਨੂੰ ਇਸ ਏਰੀਏ ਦੇ ਵਿੱਚ ਦੁਬਾਰੇ ਵੇਖਿਆ ਜਾਂ ਨਹੀਂ? ਤਾਂ ਇਸ ਵਜ਼ੀਰ ਅਲੀ ਖਾਨ ਨੇ ਕਿਹਾ ਕਿ ਮੈਂ ਇਹਨਾਂ ਦੀ ਬੈਰਕ ਦੇ ਵਿੱਚ, ਜਿੱਥੇ ਮਜ਼੍ਹਬੀ ਸਿੱਖ ਫੌਜ ਦੀਆਂ ਟੁਕੜੀਆਂ ਰਹਿੰਦੀਆਂ ਸਨ, ਉੱਥੇ ਇੱਕ ਕੈਦੀ ਵਜੋਂ ਰਿਹਾ ਤੇ ਇਹ ਲਗਾਤਾਰ ਜਥੇਦਾਰ ਗੋਦੜ ਸਿੰਘ ਐਗਨਿਊ ਵਾਲੇ ਘੋੜੇ ਦੇ ਉੱਪਰ ਰਹਿੰਦਾ ਸੀ ਅਤੇ ਉਸ ਦਾ ਪਿਸਤੌਲ ਆਪਣੇ ਲੱਕ ਦੇ ਨਾਲ ਬੰਨ੍ਹ ਕੇ ਰੱਖਦਾ ਸੀ ਤੇ ਇਸ ਨੇ ਇੱਕ ਵਾਰ ਮੈਨੂੰ ਇੰਜ ਧਮਕੀ ਦਿੱਤੀ ਸੀ ਕਿ ਓਏ ਮੁੰਸ਼ੀਆ, ਮੈਂ ਤੇਰੇ ਅੰਗਰੇਜ਼ਾਂ ਨੂੰ, ਮੈਂ ਤੇਰੇ ਫਰੰਗੀਆਂ ਨੂੰ ਭਾਰਤ ਦੇ ਵਿੱਚੋਂ ਖਤਮ ਕਰਕੇ ਦਮ ਲਵਾਂਗਾ। ਹੁਣ ਵਜ਼ੀਰ ਖਾਨ ਇਸਤਗਾਸਾ ਨੰਬਰ ਇੱਕ ਨੇ ਇਹਨਾਂ ਮਜ਼੍ਹਬੀ ਸਿੱਖ ਸੈਨਿਕਾਂ ਦੀ ਸ਼ਨਾਖਤ ਇਸ ਤਰ੍ਹਾਂ ਕਰਾਈ। ਤੋਪਾਂ ਕਿਲ੍ਹੇ ਵਿੱਚੋਂ ਚੱਲ ਰਹੀਆਂ ਸਨ। ਸਭ ਤੋਂ ਮੂਹਰੇ ਸੌ ਆਦਮੀ ਦਾ ਟੋਲਾ ਸੀ ਜੋ ਸਿਰਾਂ ਉੱਤੇ ਚੱਕਰ ਸਜਾਉਂਦੇ ਸਨ ਅਤੇ ਉਹ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਲਾਉਂਦੇ ਸਨ ਅਤੇ ਉਹਨਾਂ ਦੇ ਨਾਲ ਤਿੰਨ ਉੱਚ ਅਧਿਕਾਰੀ ਹੋਰ ਦੇਖੇ ਗਏ, ਜਿਨ੍ਹਾਂ ਦਾ ਨਾਮ ਹਰਭਗਵਾਨ, ਦੀਦਾਰ ਸਿੰਘ ਅਤੇ ਜੈਮਲ ਸਿੰਘ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ ਤੇ ਨਾਲ ਹੀ ਇਹ ਗੋਦੜ ਸਿੰਘ ਦਾ ਨਾਮ ਵੀ ਮੈਂ ਬਾਅਦ ਵਿੱਚ ਪਤਾ ਕੀਤਾ। ਗਵਾਹ ਨੰਬਰ ਦੋ ਅਤੇ ਗਵਾਹ ਨੰਬਰ ਤਿੰਨ ਦੇ ਬਿਆਨ ਵੀ ਵੇਖਦੇ ਹਾਂ। ਗਵਾਹ ਨੰਬਰ ਦੋ ਬੰਸੀਧਰ ਗਵਾਹ, ਉਹਨੇ ਵੀ ਇਸ ਤਰ੍ਹਾਂ ਬਿਆਨ ਦਿੱਤਾ ਕਿ ਮੈਂ ਹਜੂਮ ਦੇ ਵਿੱਚ ਜਥੇਦਾਰ ਗੋਦੜ ਸਿੰਘ ਨੂੰ ਸੀਸ ਲਿਜਾਂਦੇ ਦੇਖਿਆ ਅਤੇ ਆਮ ਏ ਖਾਸ ਦੇ ਵਿੱਚ ਮੂਲ ਰਾਜ ਨੂੰ ਪੇਸ਼ ਕਰਦੇ ਦੇਖਿਆ। ਮੂਲ ਰਾਜ ਨੇ ਇਹਨਾਂ ਨੂੰ ਹਾਥੀ ਗਿਫਟ ਵਜੋਂ ਦਿੱਤਾ, ਜੋ ਜਥੇਦਾਰ ਗੋਦੜ ਸਿੰਘ ਨੇ ਸਵੀਕਾਰ ਨਹੀਂ ਕੀਤਾ। ਉਸ ਤੋਂ ਬਾਅਦ ਇਹਨਾਂ ਨੂੰ ਤੋਹਫੇ ਵਜੋਂ ਐਗਨੂ ਦਾ ਘੋੜਾ, ਜੋ ਲਾਖੇ ਰੰਗ ਦਾ ਸੀ, ਅਤੇ ਨਾਲ ਲੱਕ ਨਾਲ ਬੰਨ੍ਹਿਆ ਪਿਸਤੌਲ ਮੂਲ ਰਾਜ ਨੇ ਇਹ ਜਥੇਦਾਰ ਗੋਦੜ ਸਿੰਘ ਨੂੰ ਤੋਹਫੇ ਵਜੋਂ ਦਿੱਤਾ। ਇਹ ਮੈਂ ਅੱਖੀਂ ਵੇਖਿਆ। ਅਗਲਾ ਬਿਆਨ ਇਸ ਕੇਸ ਦੇ ਤਿੰਨ ਨੰਬਰ ਗਵਾਹ, ਜਿਹਨੂੰ ਰਾਮ ਜੀ ਮੱਲ ਕਿਹਾ ਜਾਂਦਾ ਸੀ, ਉਹਦੀ ਗਵਾਹੀ ਇਸ ਪ੍ਰਕਾਰ ਹੈ। ਮੈਂ ਦੋਸ਼ੀ ਨੂੰ ਜਾਣਦਾ ਹਾਂ। ਦੋਸ਼ੀ ਨੇ ਵੀਹ ਅਪ੍ਰੈਲ ਨੂੰ ਹਜੂਮ ਦੀ ਭੀੜ ਲੈ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਅਤੇ ਦੋਹਾਂ ਅਫਸਰਾਂ ਦੇ ਸਿਰ ਕਲਮ ਕੀਤੇ। ਲੋਕ ਭੀੜ ਦੇ ਵਿੱਚ ਇਸ ਦੇ ਪਿੱਛੇ ਜੈਕਾਰੇ ਲਾਉਂਦੇ ਚੱਲ ਰਹੇ ਸਨ ਅਤੇ ਬਾਜ਼ਾਰਾਂ ਦੀ ਭੀੜ ਨੇ ਇਸ ਨੂੰ ਆਪਣਾ ਬਾਦਸ਼ਾਹ ਮੰਨ ਲਿਆ। ਇਸ ਦੇ ਪਿੱਛੇ ਲੋਕ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਲਾਉਂਦੇ ਸਨ ਅਤੇ ਲਗਾਤਾਰ ਡੇਢ ਸਾਲ ਤੋਂ ਮੈਂ ਇਹੀ ਵਾਕਿਆਤ ਵੇਖ ਰਿਹਾ ਹਾਂ ਕਿ ਇਸ ਨੂੰ ਲੋਕ ਆਪਣਾ ਬਾਦਸ਼ਾਹ ਆਖਦੇ ਹਨ ਅਤੇ ਇਸ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਇਸ ਦਾ ਸਤਿਕਾਰ ਕਰਦੇ ਹਨ। ਹੁਣ ਸਾਰੇ ਵਾਕਿਆਤ ਤੋਂ ਸਾਨੂੰ ਸਮਝ ਆ ਗਈ ਹੈ ਕਿ ਇੱਕ ਸਮੇਂ ਮੁਲਤਾਨ ਦਾ ਸਮੁੱਚਾ ਰਾਜ ਲਗਾਤਾਰ ਸੋਲਾਂ ਮਹੀਨੇ ਤੱਕ ਮਜ਼੍ਹਬੀ ਸਿੱਖਾਂ ਦੇ ਕਬਜ਼ੇ ਵਿੱਚ ਰਿਹਾ ਤੇ ਬਣਦਾ ਟੈਕਸ ਮਜ਼੍ਹਬੀ ਸਿੱਖਾਂ ਨੇ ਸ੍ਰੀ ਦਰਬਾਰ ਸਾਹਿਬ ਨੂੰ ਭੇਜਿਆ। ਇੱਕ ਨਮਸਕਾਰ ਦੇ ਰੂਪ ਦੇ ਵਿੱਚ ਚੜ੍ਹਾਇਆ ਗਿਆ ਨਜ਼ਰਾਨਾ ਸੀ। ਤੇ ਪਰੰਤੂ ਗਵਾਹਾਂ ਦੇ ਬਿਆਨਾਂ ਤੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਜਥੇਦਾਰ ਬਾਬਾ ਗੋਦੜ ਸਿੰਘ ਅਕਾਲੀ ਫੂਲਾ ਸਿੰਘ ਜੀ ਦੇ ਜਥੇ ਦੇ ਇੱਕ ਜਥੇਦਾਰ ਸੀ। ਉਹਨਾਂ ਦੀ ਡਿਊਟੀ ਮੁਲਤਾਨ ਦੇ ਕਿਲ੍ਹਿਆਂ ਵਿੱਚ ਲੱਗੀ ਸੀ। ਉਸ ਸਮੇਂ ਉਹ ਮੁਲਤਾਨ ਦੇ ਕਿਲ੍ਹੇ ਦੇ ਕਿਲ੍ਹੇਦਾਰ ਵੀ ਸਨ ਅਤੇ ਮੁਲਤਾਨ ਸਿੱਖ ਫੌਜਾਂ ਦੇ ਵਿੱਚ ਕੈਦੀਆਂ ਨੂੰ ਰੱਖੇ ਜਾਣ ਦੀ ਸਾਂਭ ਸੰਭਾਲ ਵੀ ਉਹ ਖੁਦ ਕਰਦੇ ਸਨ ਅਤੇ ਮੂਲ ਰਾਜ ਦੇ ਬਿਮਾਰ ਹੋਣ ਤੋਂ ਤੱਕ ਦੇ ਸਮੇਂ ਤੋਂ ਬਾਅਦ ਉਹ ਬਕਾਇਦਾ ਮੁਲਤਾਨ ਦੇ ਗਵਰਨਰ ਰਹੇ ਅਤੇ ਉਹਨਾਂ ਨੇ ਆਪਣਾ ਕਾਰਜ ਪ੍ਰਬੰਧ ਬੜੇ ਪ੍ਰਭਾਵਸ਼ਾਲੀ ਤਰੀਕੇ ਨਾਲ ਚਲਾਇਆ। ਇਸ ਕੇਸ ਦੀ ਸਮਾਪਤੀ ਪੰਜ ਮਾਰਚ ਅਠਾਰਾਂ ਸੌ ਉਣੰਜਾ ਨੂੰ ਹੋਈ ਤੇ ਇਸ ਕੇਸ ਦੀ ਸਜ਼ਾ ਇਸ ਪ੍ਰਕਾਰ ਸੁਣਾਈ ਗਈ, ਜਿਹਦੇ ਵਿੱਚ ਮੂਲ ਰਾਜ ਅਤੇ ਜਥੇਦਾਰ ਗੋਦੜ ਸਿੰਘ ਨੂੰ ਮਰਦੇ ਦਮ ਤੱਕ ਫਾਂਸੀ ਤੇ ਲਟਕਾਏ ਜਾਣ ਦਾ ਆਦੇਸ਼ ਜਾਰੀ ਕੀਤਾ ਗਿਆ ਅਤੇ ਥੱਲੇ ਦਸਤਖਤ ਮੇਜਰ ਆਰ ਐਸ ਪੂਲੇ ਨੇ ਕੀਤੇ। ਤੇ ਹੁਣ ਅਗਲੀ ਕਹਾਣੀ ਇਹ ਸੀ ਕਿ ਕੇਸ ਦੀ ਮੌਤ ਦੀ ਸਜ਼ਾ ਸੁਣਦੇ ਹੋਏ ਹੀ ਦੀਵਾਨ ਮੂਲ ਰਾਜ ਨੇ ਆਪਣੇ ਸਵਾਸਾਂ ਦੀ ਪੂੰਜੀ ਨੂੰ ਤਿਆਗ ਦਿੱਤਾ ਤੇ ਜਥੇਦਾਰ ਬਾਬਾ ਗੋਦੜ ਸਿੰਘ ਜੀ ਨੂੰ ਤੀਹ ਅਗਸਤ ਅਠਾਰਾਂ ਸੌ ਇਕਵੰਜਾ ਈਸਵੀ ਨੂੰ ਅੰਗਰੇਜ਼ ਫੌਜੀ ਦੀ ਛਾਉਣੀ ਵਿੱਚ ਬੈਰਕ ਨਮਾ ਜੇਲ੍ਹ ਦੇ ਅੰਦਰ ਫਾਂਸੀ ਤੇ ਮਰਦੇ ਦਮ ਤੱਕ ਚੜ੍ਹਾਇਆ ਗਿਆ ਅਤੇ ਇਸ ਭਾਰਤ ਮਾਂ ਦੇ ਮਹਾਨ ਸਪੂਤ ਨੇ, ਮਜ਼੍ਹਬੀ ਸਿੱਖ ਕੌਮ ਦੇ ਕ੍ਰਾਂਤੀਕਾਰੀ ਨੇਤਾ ਨੇ ਆਪਣੇ ਸਵੈਮਾਨ, ਆਪਣੇ ਦੇਸ਼, ਆਪਣੇ ਪੰਜਾਬ ਦੀ ਰੱਖਿਆ ਵਾਸਤੇ ਆਪਣੇ ਸਵਾਸਾਂ ਦੀ ਪੂੰਜੀ ਨੂੰ ਦੇਸ਼ ਭਾਰਤ ਦੇ ਲੇਖੇ ਲਾਇਆ। ਇਹ ਸੀ ਜਥੇਦਾਰ ਬਾਬਾ ਗੋਦੜ ਸਿੰਘ ਜੀ ਦੀ ਸਵੈਮਾਨ ਭਰੀ ਜੀਵਨੀ ਅਤੇ ਉਹਨਾਂ ਦੀ ਸ਼ਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।